ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਉਹਨਾਂ ਨੂੰ ਹਾਈ ਕੋਰਟ ਨੇ ਵੱਡੀ ਰਾਹਤ ਦੇ ਦਿੱਤੀ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਜੋ ਪਟੀਸ਼ਨ ਪਾਈ ਗਈ ਸੀ, ਉਸ ਨੂੰ ਵੀ ਖਾਰਜ ਕਰ ਦਿੱਤਾ ਹੈ। ਤੇ ਹੁਣ ਵਕੀਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਤੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮਜੀਠੀਆ ਜਿਹੜੇ ਕਿ ਡਰੱਗ ਕੇਸ ਮਾਮਲੇ ਦੇ ਵਿੱਚ ਜੋ ਸਿੱਟ ਨੂੰ ਲਗਾਤਾਰ ਜਿਹੜੇ ਕਿ ਜਾਂਚ ਦੇ ਹੁਕਮ ਲਗਾਏ ਗਏ ਨੇ, ਉਹਨਾਂ ਬਾਰੇ ਕੋਈ ਵੀ ਬਿਆਨਬਾਜ਼ੀ ਨਹੀਂ ਕਰਨਗੇ। ਤੇ ਵੱਡੀ ਰਾਹਤ ਹੈ ਜਿਹੜੀ ਕਿ ਬਿਕਰਮ ਮਜੀਠੀਆ ਨੂੰ ਕੋਰਟ ਦੇ ਵੱਲੋਂ ਦਿੱਤੀ ਗਈ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਉੱਥੇ ਹੀ ਪੰਜਾਬ ਸਰਕਾਰ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ। ਹੋਰ ਕੀ ਕਹਿਣਾ ਵਕੀਲ ਦਾ, ਹੋਰ ਕੀ ਕੁਝ ਖੁਲਾਸੇ ਨੇ, ਆ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਕੇਸ ਵਿੱਚ ਸੁਪਰੀਮ ਕੋਰਟ ਵਿੱਚ ਬਹੁਤ ਵੱਡਾ ਫੈਸਲਾ, ਬਹੁਤ ਅਹਿਮ ਫੈਸਲਾ ਕਿ ਜਿਹੜੇ Honourable Punjab and Haryana High Court ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੱਤੀ ਸੀ, ਉਹ ਆਰਡਰ ਅੱਜ ਬਰਕਰਾਰ ਹੋ ਗਿਆ, ਉਹ ਅਪਹੋਲਡ ਹੋ ਗਿਆ ਤੇ ਪੰਜਾਬ ਸਰਕਾਰ ਦੀ ਜਿਹੜੀ ਪਟੀਸ਼ਨ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਐਜ਼ ਅ ਲਾਇਰ ਮੈਨੂੰ I am constrained to come here and make this video because Punjab ਸਰਕਾਰ ਥਰੂ ਮਿਸਟਰ ਬਲਤੇਜ ਸਿੰਘ ਪੰਨੂ ਕੁਝ ਗਲਤ ਇਨਫੋਰਮੇਸ਼ਨ ਦੇ ਰਹੀ ਹੈ। ਇਨ ਮਾਈ ਓਪੀਨੀਅਨ ਉਹ ਡਾਇਰੈਕਟ ਕੰਟੈਂਪਟ ਆਫ ਕੋਰਟ ਹੈ। ਕੋਈ condition to join and keep joining investigation ਨਹੀਂ ਹੈ। ਨਾ ਹੀ ਆਨਰੇਬਲ ਸੁਪਰੀਮ ਕੋਰਟ ਨੇ ਕੋਈ ਆਰਡਰ ਇਹੋ ਜਿਹਾ ਦਿੱਤਾ ਹੈ ਕਿ ਜੇ ਉਹ ਨਹੀਂ ਜਾਣਗੇ ਤੇ ਕੋਈ ਚੋਇਸ ਨਹੀਂ ਰਹੇਗੀ, ਜ਼ਮਾਨਤ ਰੱਦ ਹੋ ਜਾਏਗੀ। ਸਗੋਂ ਇਹ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਜ਼ਮਾਨਤ ਬਿਕਰਮ ਸਿੰਘ ਮਜੀਠੀਆ ਦੀ ਤੇ ਡਾਇਰੈਕਸ਼ਨਸ ਐਸਆਈਟੀ ਤੇ ਵੀ ਲੱਗੀਆਂ ਨੇ। ਮੁਲਜ਼ਮਾਂ ਤੇ ਤਾਂ ਡਾਇਰੈਕਸ਼ਨ ਲੱਗਦੀਆਂ ਨੇ, ਪਰ ਐਸਆਈਟੀ ਤੇ ਵੀ ਡਾਇਰੈਕਸ਼ਨ ਲੱਗੀ ਹੈ ਕਿ ਜੇ ਉਹ ਕੋਈ ਗੱਲ ਪਬਲਿਕ ਕਰਨਗੇ ਤਾਂ ਮਾਨਯੋਗ ਸੁਪਰੀਮ ਕੋਰਟ ਤੋਂ ਪਰਮਿਸ਼ਨ ਲੈਣਗੇ, ਨਹੀਂ ਤਾਂ law will take its own course against them. ਔਰ ਜਿਹੜਾ ਦਸ ਅੱਠ ਦੋ ਹਜ਼ਾਰ ਬਾਈ ਦਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the order ਸੀ, ਉਹਦੇ ਵਿੱਚ ਸਪੈਸੀਫਿਕ ਫਾਈਂਡਿੰਗਸ ਨੇ ਕਿ Bikram Singh Majithia is not involved in any drug related activity and the evidence against him is frail and not credible. ਉਹ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਆਰਡਰ ਅਪਹੋਲਡ ਕਰ ਦਿੱਤਾ ਹੈ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਜਿਹੜੀ ਹੈ, ਉਹ ਬਰਕਰਾਰ ਰਹੇਗੀ। ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਕੇਸ ਵਿੱਚ ਸੁਪਰੀਮ ਕੋਰਟ ਵਿੱਚ ਬਹੁਤ ਵੱਡਾ ਫੈਸਲਾ, ਬਹੁਤ ਅਹਿਮ ਫੈਸਲਾ ਕਿ ਜਿਹੜੇ Honourable Punjab and Haryana High Court ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੱਤੀ ਸੀ, ਉਹ ਆਰਡਰ ਅੱਜ ਬਰਕਰਾਰ ਹੋ ਗਿਆ, ਉਹ ਅਪਹੋਲਡ ਹੋ ਗਿਆ ਤੇ ਪੰਜਾਬ ਸਰਕਾਰ ਦੀ ਜਿਹੜੀ ਪਟੀਸ਼ਨ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਐਜ਼ ਅ ਲਾਇਰ ਮੈਨੂੰ I am constrained to come here and make this video because Punjab ਸਰਕਾਰ ਥਰੂ ਮਿਸਟਰ ਬਲਤੇਜ ਸਿੰਘ ਪੰਨੂ ਕੁਝ ਗਲਤ ਇਨਫੋਰਮੇਸ਼ਨ ਦੇ ਰਹੀ ਹੈ। ਇਨ ਮਾਈ ਓਪੀਨੀਅਨ ਉਹ ਡਾਇਰੈਕਟ ਕੰਟੈਂਪਟ ਆਫ ਕੋਰਟ ਹੈ। ਕੋਈ condition to join and keep joining investigation ਨਹੀਂ ਹੈ। ਨਾ ਹੀ ਆਨਰੇਬਲ ਸੁਪਰੀਮ ਕੋਰਟ ਨੇ ਕੋਈ ਆਰਡਰ ਇਹੋ ਜਿਹਾ ਦਿੱਤਾ ਹੈ ਕਿ ਜੇ ਉਹ ਨਹੀਂ ਜਾਣਗੇ ਤੇ ਕੋਈ ਚੋਇਸ ਨਹੀਂ ਰਹੇਗੀ, ਜ਼ਮਾਨਤ ਰੱਦ ਹੋ ਜਾਏਗੀ। ਸਗੋਂ ਇਹ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਜ਼ਮਾਨਤ ਬਿਕਰਮ ਸਿੰਘ ਮਜੀਠੀਆ ਦੀ ਤੇ ਡਾਇਰੈਕਸ਼ਨਸ ਐਸਆਈਟੀ ਤੇ ਵੀ ਲੱਗੀਆਂ ਨੇ।
ਮੁਲਜ਼ਮਾਂ ਤੇ ਤਾਂ ਡਾਇਰੈਕਸ਼ਨ ਲੱਗਦੀਆਂ ਨੇ, ਪਰ ਐਸਆਈਟੀ ਤੇ ਵੀ ਡਾਇਰੈਕਸ਼ਨ ਲੱਗੀ ਹੈ ਕਿ ਜੇ ਉਹ ਕੋਈ ਗੱਲ ਪਬਲਿਕ ਕਰਨਗੇ ਤਾਂ ਮਾਨਯੋਗ ਸੁਪਰੀਮ ਕੋਰਟ ਤੋਂ ਪਰਮਿਸ਼ਨ ਲੈਣਗੇ, ਨਹੀਂ ਤਾਂ law will take its own course against them. ਔਰ ਜਿਹੜਾ ਦਸ ਅੱਠ ਦੋ ਹਜ਼ਾਰ ਬਾਈ ਦਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the order ਸੀ, ਉਹਦੇ ਵਿੱਚ ਸਪੈਸੀਫਿਕ ਫਾਈਂਡਿੰਗਸ ਨੇ ਕਿ Bikram Singh Majithia is not involved in any drug related activity and the evidence against him is frail and not credible. ਉਹ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਆਰਡਰ ਅਪਹੋਲਡ ਕਰ ਦਿੱਤਾ ਹੈ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਜਿਹੜੀ ਹੈ ਉਹ ਬਰਕਰਾਰ ਰਹੇਗੀ।